ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਸਾਧ ਸੰਗਤ ਨੂੰ ਅਪੀਲ ਕਰਦਾ ਵਾਂ ਕਿ ਜਿਹੜਾ ਫੈਸਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਅੱਜ ਜਥੇਦਾਰਾਂ ਦੇ ਸੇਵਾ ਮੁਕਤ ਕਰਨ ਦਾ ਸੁਣਾਇਆ ਗਿਆ ਵਾ, ਮੈਂ ਉਸ ਫੈਸਲੇ ਦਾ ਡਟ ਕੇ ਵਿਰੋਧ ਕਰਦਾ ਵਾਂ ਔਰ ਪੰਜਾਬ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਵਾਂ ਕਿ ਅਸੀਂ ਇਕੱਠੇ ਹੋ ਕੇ ਇਹਨਾਂ ਮਸੰਦਾਂ ਨੂੰ ਪੁੱਛੀਏ ਕਿ ਜਥੇਦਾਰਾਂ ਦਾ ਕਸੂਰ ਕੀ ਸੀ, ਕਿ ਉਹਨਾਂ ਦਾ ਇਹ ਕਸੂਰ ਸੀ ਕਿ ਉਹਨਾਂ ਨੇ ਸਿੱਖ ਕੌਮ ਨੂੰ ਇਕੱਠਿਆਂ ਹੋਣ ਦੀ ਗੱਲ ਕੀਤੀ, ਉਹਨਾਂ ਨੇ ਗੁਰਮਰਜ਼ਾਦਾ ਨੂੰ ਤਗੜਿਆਂ ਕਰਨ ਦੀ ਗੱਲ ਕੀਤੀ। ਇਹਦਾ ਜਵਾਬ ਪੂਰੀ ਸਮੁੱਚੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਆ, ਉਹਨਾਂ ਨੂੰ ਦੇਣਾ ਪਊਗਾ। ਅਸੀਂ ਹਰ ਇੱਕ ਜਵਾਬ ਪੁੱਛਣ ਲਈ ਇਹਨਾਂ ਦੇ ਦਰਵਾਜ਼ੇ ਕੋਲ ਬਵਾਂਗੇ ਔਰ ਅਸੀਂ ਸ਼੍ਰੋਮਣੀ ਕਮੇਟੀ ਦੇ ਦਰਵਾਜ਼ੇ ਤੇ ਜਾ ਕੇ ਵੀ ਇਹ ਗੱਲ ਪੁੱਛਾਂਗੇ ਕਿ ਤੁਸੀਂ ਇਹ ਜਿਹੜੇ ਫੈਸਲੇ ਸੁਣਾਏ ਆ, ਇਹ ਕੀ ਸੋਚ ਸਮਝ ਕੇ ਸੁਣਾਏ ਆ, ਕਿ ਤੁਸੀਂ ਸਿੱਖ ਕੌਮ ਨਾਲੋਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲੋਂ ਤੁਹਾਡੀ ਪਦਵੀ ਵੱਡੀ ਹੋ ਗਈ ਆ? ਤੁਹਾਨੂੰ ਤਾਂ ਸੰਗਤਾਂ ਨੇ ਵੋਟਾਂ ਪਾ ਕੇ ਚੁਣ ਕੇ ਇੱਥੇ ਮੈਂਬਰ ਬਣਾਇਆ ਵਾ, ਪਰ ਜੋ ਤੁਸੀਂ ਕਰ ਰਹੇ ਜੋ, ਬਹੁਤ ਹੀ ਗਲਤ ਕਰ ਰਹੇ ਜੋ। ਆਉਣ ਵਾਲੇ ਸਮੇਂ ਤੇ ਲੋਕ ਤੁਹਾਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਵੀ ਜਿਹੜਾ ਵਾ ਮੁਸ਼ਕਲ ਕਰ ਦੇਣਗੇ। ਤੁਸੀਂ ਪਿੰਡਾਂ ਵਿੱਚ ਵੋਟਾਂ ਮੰਗਣ ਨਹੀਂ ਜਾ ਸਕਦੇ। ਨਾ ਤਾਂ ਤੁਸੀਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਮੰਗ ਸਕਦੇ ਜੋ ਤੇ ਨਾ ਤੁਸੀਂ ਆਪਣੀਆਂ ਜਿਹੜੇ ਸਵਾਰਥਾਂ ਪਿੱਛੇ ਤੁਸੀਂ ਲਲਚਾਉਂਦੇ ਫਿਰਦੇ ਜੋ, ਉਹਨਾਂ ਦੀਆਂ ਵੋਟਾਂ ਮੰਗ ਸਕਦੇ ਜੋ। ਸਿੱਖ ਕੌਮ ਤੁਹਾਡਾ ਡਟ ਕੇ ਵਿਰੋਧ ਕਰੂਗੀ, ਕਿਉਂਕਿ ਤੁਸੀਂ ਦੋ ਤਰੀਕੇ ਨਾਲ, ਇੱਕ ਤਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਵਾ, ਦੂਜਾ ਤੁਸੀਂ ਸਿੱਖ ਕੌਮ ਦੀਆਂ ਭਾਵਨਾ ਨੂੰ ਠੇਸ ਪਹੁੰਚਾਈ ਆ। ਮੈਂ ਅਪੀਲ ਕਰਦਾ ਵਾਂ ਸਿੱਖ ਕੌਮ ਨੂੰ ਕਿ ਅਸੀਂ ਇਕੱਠਿਆਂ ਹੋਈਏ ਤੇ ਇਹਨਾਂ ਮਸੰਦਾਂ ਨੂੰ ਪੁੱਛੀਏ। ਔਰ ਮੈਂ ਨਾਲ ਦੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਵਾਂ ਸਮੁੱਚੇ ਪੰਜਾਬ ਵਾਸੀਆਂ ਨੂੰ, ਸਿੱਖ ਸੰਗਤਾਂ ਨੂੰ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੱਧ ਤੋਂ ਵੱਧ ਜਿਹੜੇ ਫਾਰਮ ਭਰ ਕੇ ਬਣਾਈਆਂ ਜਾਣ ਤੇ ਅਸੀਂ ਜਲਦੀ ਹੀ ਭਾਰਤ ਸਰਕਾਰ ਤੋਂ ਮੰਗ ਕਰਾਂਗੇ ਕਿ ਸ਼੍ਰੋਮਣੀ ਕਮੇਟੀ ਦੀ ਚੋਣ ਜਿਹੜੀ ਆ ਸੁਚਾਰੂ ਤਰੀਕੇ ਦੇ ਨਾਲ ਕਰਾਈ ਜਾਵੇ ਤੇ ਅਸੀਂ ਬੇਦਾਗ ਤੇ ਇਮਾਨਦਾਰ ਸ਼੍ਰੋਮਣੀ ਕਮੇਟੀ ਮੈਂਬਰ ਬਣਾਵਾਂਗੇ ਔਰ ਇਹਨਾਂ ਮਸੰਦਾਂ ਨੂੰ ਦੱਸ ਦੇਵਾਂਗੇ ਕਿ ਕੌਮ ਜਾਗਦੀ ਆ, ਇਹਨਾਂ ਦੇ ਕਬਜ਼ੇ ਜਿਹੜੇ ਆ ਸਾਰੇ ਜਿਹੜੇ ਅਸੀਂ ਛੁਡਵਾ ਲਵਾਂਗੇ। ਸਾਧ ਸੰਗਤ ਜੀ, ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਮਸੰਦਾਂ ਨੂੰ ਚੇਤਾਵਨੀ ਆ ਕਿ ਤੁਸੀਂ ਉਹ ਕੰਮ ਕਰ ਰਹੇ ਜੋ ਜਿਹੜਾ ਕੰਮ ਸਿੱਖ ਕੌਮ ਦੇ ਵਿੱਚ ਕਦੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।